ਜਿੱਥੇ ਆਪਾਂ ਗੰਨਾ ਮਿੱਲਾਂ ਤੇ ਸੁੱਟਣ ਦੀ ਥਾਂ ਤੇ ਵੀ ਉਹਨੂੰ ਖੁਦ ਪ੍ਰੋਸੈਸ ਕਰਕੇ ਗੁੜ ਬਣਾ ਕੇ ਜਿਹੜਾ ਉਹਦਾ ਸੇਲ ਕਰੀਏ। ਸੋ ਇਹ ਸੋਚ ਕੇ ਜਿਹੜਾ ਆ ਵੀ ਮੈਂ ਗੁੜ ਬਣਾਉਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਹੈ। ਖੇਤੀਬਾੜੀ ਦੇ ਨਾਲ ਨਾਲ ਮੈਂ ਜਿਹੜੀ ਐਜੂਕੇਸ਼ਨ ਆ ਉਹ ਮਾਸਟਰਸ ਇਨ ਇੰਗਲਿਸ਼ ਬਟਾਲੇ ਦੇ ਬੇਰਿੰਗ ਕਾਲਜ ਤੋਂ, ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮਾਸ ਕਮਿਊਨੀਕੇਸ਼ਨ ਐਂਡ ਜਰਨਲਿਜ਼ਮ the masters ਕੀਤੀ ਹੈ ਤੇ ਇਸ ਟਾਈਮ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਰਿਸਰਚ ਸਕਾਲਰ ਹਾਂ ਮਾਸ ਕਮਿਊਨੀਕੇਸ਼ਨ ਦੇ ਵਿੱਚ। ਤੇ ਮੈਂ ਇਸ ਤੋਂ ਪਹਿਲਾਂ ਜੌਬ ਵੀ ਕਰ ਚੁੱਕਾ ਐਸਜੀਪੀਸੀ ਦੇ ਵਿੱਚ IT department 'ਚ ਐਜ਼ ਅ ਰਾਈਟਰ ਤੇ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਆਫ ਗਵਰਨੈਂਸ ਰਿਫਾਰਮਸ ਦੇ ਨਾਲ ਵੀ ਮੈਂ ਕੰਮ ਕਰ ਚੁੱਕਾ ਹਾਂ। ਸੋ ਬਟ ਮੈਨੂੰ ਇਹ ਲੱਗਾ ਕਿ ਅਸੀਂ ਪੜ੍ਹ ਲਿਖ ਕੇ ਇਹ ਸਾਡੇ ਮਾਈਂਡਸੈਟ 'ਚ ਨਹੀਂ ਹੋਣਾ ਚਾਹੀਦਾ ਕਿ ਹੁਣ ਪੜ੍ਹ ਲਿਖ ਗਏ ਹਾਂ, ਹੁਣ ਖੇਤੀ ਛੱਡ ਦਈਏ। ਸਗੋਂ ਪੰਜਾਬ ਦਾ ਜਿਹੜਾ ਨੌਜਵਾਨ ਆ, ਜੋ ਐਜੂਕੇਟਿਡ ਨੌਜਵਾਨ ਆ, ਇੱਕ ਐਸੈਟ ਆ ਕਿ ਜਿਹੜਾ ਆਪਦੇ ਪਿਤਾ ਪੁਰਖੀ ਕਿੱਤੇ ਨੂੰ ਉਹ ਉਸ ਲੈਵਲ ਤੇ ਲਿਜਾ ਸਕਦਾ ਹੈ ਕਿ ਜਿੱਥੇ ਉਹ ਸਮੇਂ ਦੇ ਨਾਲ ਸਰਵਾਈਵ ਕਰ ਸਕੇ। ਸੋ ਇਹ ਸੋਚ ਕੇ ਜਿਹੜਾ ਹੈ ਮੈਂ ਇਸ ਫੀਲਡ ਦੇ ਵਿੱਚ ਆਇਆ ਹਾਂ।
ਜੌਬ ਓਪਰਚੁਨਿਟੀ ਸੀ ਹੋਰ ਲੋਕਾਂ ਵਾਸਤੇ, ਜਿਵੇਂ ਦਿਹਾੜੀਦਾਰ ਬੰਦਿਆਂ ਵਾਸਤੇ, ਉਹਨਾਂ ਵਾਸਤੇ ਵੀ ਨਿਕਲਦੀ ਹੋਊਗੀ।
ਹਾਂ ਬਿਲਕੁਲ ਜੀ, ਇਸ ਟਾਈਮ ਮੇਰੇ ਕੋਲ ਦਸ ਦੇ ਕਰੀਬ ਬੰਦੇ ਜਿਹੜੇ ਕੰਮ ਕਰ ਰਹੇ ਆ ਰੈਗੂਲਰ ਬੇਸਿਸ ਤੇ, ਤੇ ਆਉਣ ਵਾਲੇ ਸਮੇਂ 'ਚ ਜੇ ਹੋਰ ਐਕਸਪੈਂਡ ਕਰਾਂਗੇ ਤਾਂ ਹੋਰ ਜੋਬ ਓਪਰਚੁਨਿਟੀਜ਼। ਜਿੱਥੇ ਆਪਾਂ ਜੋਬ ਵਾਸਤੇ ਕਿਸੇ ਦੇ ਮੂੰਹ ਵੱਲ ਦੇਖਣਾ, ਉਹਦੇ ਨਾਲ ਬੈਟਰ ਹੈ ਕਿ ਜੇ ਤੁਹਾਡੇ ਕੋਲ ਇੰਨੀ ਸਮਰੱਥਾ ਹੈ, ਤੁਸੀਂ ਕਰ ਸਕਦੇ ਹੋ, ਤਾਂ ਜ਼ਰੂਰ ਕੋਈ ਨਾ ਕੋਈ ਸਟਾਰਟਅਪ ਜਿਹੜਾ ਉਹ ਕਰਨਾ ਚਾਹੀਦਾ ਹੈ। ਕਹਿ ਸਕਦੇ ਹਾਂ ਕਿ ਉਹਦਾ ਕੰਮ ਖਰਾਬ ਕਿਹਾ ਜਾ ਸਕਦਾ ਕਿਉਂਕਿ ਉਹਦੇ ਵਿੱਚ ਮਿਲਾਵਟ ਇੰਨੀ ਤਰ੍ਹਾਂ ਦੀ ਆ ਕਿ ਹੋਲਸੇਲ ਮਾਰਕੀਟ ਪ੍ਰਾਈਸ ਇੰਨਾ ਜ਼ਿਆਦਾ ਘੱਟ ਆ ਗੁੜ ਦਾ ਕਿ ਉਸ ਰੇਟ ਤੇ ਸਾਨੂੰ ਪ੍ਰੋਡਕਸ਼ਨ ਕੋਸਟ ਵੀ ਨਹੀਂ ਪੈਂਦੀ। ਸੋ ਉਹਦਾ ਉਹਦਾ ਕਾਰਨ ਕੀ ਆ ਕਿ ਉਹਦੇ ਵਿੱਚ ਜਿਹੜੀ ਖੰਡ ਆ ਉਹ ਮਿਲਾਈ ਜਾਂਦੀ ਆ, ਮਿੱਲਾਂ ਤੋਂ ਜਿਹੜੀ ਵੇਸਟੇਜ ਖੰਡ ਹੁੰਦੀ ਜਿਹਨੂੰ ਬੂਰਾ ਕਹਿ ਦਿੰਦੇ ਆ, ਉਹ ਮਿਲਾਇਆ ਜਾਂਦਾ ਆ। ਇਸ ਤੋਂ ਇਲਾਵਾ ਉਹਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ ਰੰਗ ਪਾਇਆ ਜਾਂਦਾ, ਰੰਗ ਕਾਟ ਪਾਇਆ ਜਾਂਦਾ, ਕੈਮੀਕਲਸ ਪਾਏ ਜਾਂਦੇ, ਲਾਈਮਸਟੋਨ ਪਾਇਆ ਜਾਂਦਾ, ਬਹੁਤ ਕੁਝ ਪਾਇਆ ਜਾਂਦਾ, ਜਿਹਦੇ ਨਾਲ ਉਹਨਾਂ ਦੀ ਪ੍ਰੋਡਕਸ਼ਨ ਕੋਸਟ ਆ ਜਿਹੜੀ ਉਹ ਬਹੁਤ ਜਿਹੜੀ ਘੱਟ ਜਾਂਦੀ ਆ। ਬਟ ਜੇ ਅਸੀਂ ਆਪ ਦੇ ਪ੍ਰੋਜੈਕਟ ਦੀ ਗੱਲ ਕਰੀਏ ਤਾਂ ਸਾਨੂੰ ਇੱਕ ਨਵੀਂ ਮਾਰਕੀਟ ਕਹਿ ਸਕਦੇ ਹਾਂ ਕਿ ਉਹ ਸਟੈਬਲਿਸ਼ ਕਰਨੀ ਪੈਣੀ ਹੈ, ਨਵੀਂ ਮਾਰਕੀਟ ਲੱਭਣੀ ਪੈਣੀ। ਉਹਦਾ ਕਾਰਨ ਇਹ ਆ ਕਿ ਜਿਸ ਕੋਸਟ 'ਤੇ ਅਸੀਂ ਗੁੜ ਤਿਆਰ ਕਰਦੇ ਹਾਂ ਉਹ ਹੋਲਸੇਲ ਦੇ ਵਿੱਚ ਉਹ ਰੇਟ ਬਿਲਕੁਲ ਨਹੀਂ ਵੀ ਨਹੀਂ ਹੈਗਾ। ਉਹਦਾ ਕਾਰਨ ਕੀ ਆ ਕਿ ਇੱਕ ਤਾਂ ਆਪਾਂ ਬੈਟਰ ਕੁਆਲਿਟੀ ਦਾ ਗੰਨਾ ਲੈਣਾ ਆ, ਆਪਾਂ ਹਰ ਖੇਤ ਦੇ ਵਿੱਚੋਂ ਗੰਨਾ ਨਹੀਂ ਲੈਂਦੇ, ਆਪਾਂ ਦੇਖਣਾ ਕਿ ਕਿਹੜੀ ਜ਼ਮੀਨ ਰੇਤਲੀ ਆ ਜਿਹਦੇ 'ਚ ਕ੍ਰਿਸਟਲਸ ਵਧੀਆ ਬਣਨ। ਇਸ ਤੋਂ ਇਲਾਵਾ ਫਿਰ ਮੰਡ ਦੇਖਣਾ ਪੈਂਦਾ, ਪਾਣੀ ਦੇਖਣਾ ਪੈਂਦਾ ਆ, ਫਿਰ ਗੰਨੇ ਦੀ ਕਿਸਮ ਦੇਖਣੀ ਪੈਂਦੀ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਰੇ ਫੈਕਟਰਸ ਆ ਜਿਹੜੇ ਮੈਟਰ ਕਰਦੇ ਆ। ਸੋ ਇਹ ਸਾਰਾ ਕੁਝ ਦੇਖ ਕੇ ਆਪਾਂ ਜਿਹੜਾ ਆ ਉਹ ਆਪਾਂ ਗੰਨਾ ਖਰੀਦਦੇ ਆ ਤੇ ਉਸ ਤੋਂ ਬਾਅਦ ਜਿਹੜਾ ਕਹਿ ਸਕਦੇ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਰਿਕਮੈਂਡਡ ਤਰੀਕਾ ਆ, ਉਵੇਂ ਅਸੀਂ ਗੁੜ ਤਿਆਰ ਕਰਦੇ ਹਾਂ।
ਮਤਲਬ ਕਿ ਤੁਹਾਡਾ ਪਹਿਲਾਂ ਗੁੜ ਟੈਸਟ ਟੁਸਟ ਹੋ ਕੇ ਫੇਰ ਹੀ ਮਤਲਬ ਸਪਲਾਈ ਹੁੰਦਾ?
ਹਾਂਜੀ ਬਿਲਕੁਲ ਜੀ, ਸਾਡਾ ਐਫ ਐਸ ਐਸ ਆਈ the licence ਸਾਡੇ ਕੋਲ ਹੈਗਾ ਆ ਤੇ ਆਪਾਂ ਕਿਸੇ ਵੀ ਟੈਸਟ ਵਾਸਤੇ ਤਿਆਰ ਹਾਂ। ਜੇ ਕਿਸੇ ਨੂੰ ਕੋਈ ਉਹ ਹੋਵੇ ਤਾਂ ਆਪਾਂ ਬਿਲਕੁਲ ਪਿਓਰ ਤਰੀਕੇ ਨਾਲ ਜਿਹੜਾ ਗੁੜ ਜਿਵੇਂ ਨੈਚੁਰਲੀ ਤਿਆਰ ਕੀਤਾ ਜਾ ਸਕਦਾ, ਠੀਕ ਆ। ਉਹਦੇ ਵਿੱਚ ਉਹਨੂੰ ਸਫਾਈ ਵਾਸਤੇ ਜਿਹੜੇ ਇੰਗਰੀਡੀਐਂਟਸ ਪਾਉਣੇ ਪੈਂਦੇ ਆ ਪਾਉਣੇ ਪੈਂਦੇ ਆ, ਕਿਉਂਕਿ ਉਹ ਅਦਰਵਾਈਜ਼ ਉਹਦੇ ਵਿੱਚ ਤੇਜ਼ਾਬੀ ਮਾਤਰਾ ਬਹੁਤ ਵੱਧ ਜਾਂਦਾ ਆ। ਸੋ ਉਹ ਯੂਜ਼ ਕਰਦੇ ਆ ਆਪਾਂ, ਇੱਕ ਜਿਹੜਾ ਰਿਕਮੈਂਡਡ ਪ੍ਰਪੋਰਸ਼ਨ ਆ ਉਸ ਤੋਂ ਵੱਧ ਅਸੀਂ ਯੂਜ਼ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Surkhab Tv ਤੇ ਮੈਂ ਹਾਂ ਵਸੀਮ ਕੰਵਲ। ਅਕਸਰ ਹੀ ਪੰਜਾਬ ਦੇ ਵਿੱਚ ਲੋਕ ਨੇ ਜੋ ਪੰਜਾਬ ਛੱਡ ਕੇ ਤੇ ਬਾਹਰ ਚਲੇ ਜਾਂਦੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੈਟਲ ਹੁੰਦੇ ਨੇ, ਪਰ ਅਗਰ ਅਸੀਂ ਪੰਜਾਬ ਦੇ ਹੀ ਧਰਤੀ ਤੇ ਰਹਿ ਕੇ ਜੇ ਕੁਝ ਵਧੀਆ ਕੰਮ ਕਰ ਸਕੀਏ ਤਾਂ ਉਸ ਨਾਲ ਦੀ ਕੋਈ ਰੀਸ ਨਹੀਂ ਹੁੰਦੀ।
ਤੇ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਸਿੱਖ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਆਪਣਾ ਜੋ ਹੈ ਖੁਦ ਦਾ ਕੰਮ ਸ਼ੁਰੂ ਕੀਤਾ, ਗੁੜ ਦਾ ਕੰਮ। ਗੁੜ ਕਿਉਂਕਿ ਪੰਜਾਬ ਦੇ ਵਿੱਚ ਬੜਾ ਵਰਤਿਆ ਜਾਂਦਾ, ਗੁੜ ਸਿਹਤ ਵਾਸਤੇ ਬਹੁਤ ਸਹੀ ਹੁੰਦਾ। ਤੇ ਉਸ ਨੌਜਵਾਨ ਨਾਲ ਗੱਲਬਾਤ ਕਰਾਂਗੇ, ਸਾਰੀ ਜਾਣਾਂਗੇ ਕਿ ਆਖਿਰ ਕਿਸ ਤਰ੍ਹਾਂ ਜੋ ਹੈ ਕਿ ਇਹਨਾਂ ਨੇ ਸਿਸਟਮ ਸ਼ੁਰੂ ਕੀਤਾ, ਸੈਟਅਪ ਸ਼ੁਰੂ ਕੀਤਾ ਤੇ ਆਖਿਰ ਪੰਜਾਬ 'ਚ ਰਹਿਣਾ ਹੀ ਕਿਉਂ ਉਹਨਾਂ ਦੀ ਮੇ ਮਤਲਬ ਕਿ ਪ੍ਰਾਇਓਰਿਟੀ ਸੀਗੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਭਾਜੀ?
ਜੁਝਾਰ ਸਿੰਘ।
ਤੇ ਭਾਜੀ, ਅ, ਅਸੀਂ ਦੇਖਿਆ ਕਿ ਜਿਵੇਂ ਤੁਹਾਡਾ ਗੁੜ ਦਾ ਕੰਮ ਹੈ, ਤੁਹਾਡੇ ਪਹਿਲਾਂ ਮਾਈਂਡ ਦੇ ਵਿੱਚ ਇਹ ਕਨਸੈਪਟ ਕਿੱਦਾਂ ਆਇਆ ਕਿ ਮੈਂ ਗੁੜ ਦਾ ਕੰਮ ਕਰਨਾ ਪਿਆ?
ਦੇਖੋ, ਆਪਾਂ ਜਿਵੇਂ ਦੇਖਦੇ ਹਾਂ ਕਿ ਪੰਜਾਬ ਪੰਜਾਬ ਸਮੇਤ ਸਾਰੇ ਦੇਸ਼ ਦੇ ਵਿੱਚ ਇੱਕ ਅਗਰੇਰੀਅਨ ਕ੍ਰਾਈਸਿਸ ਆ ਕਿ ਜਿੱਥੇ ਐਗਰੀਕਲਚਰ ਸੈਕਟਰ ਜਿਹੜਾ ਉਹ ਲਗਾਤਾਰ ਘਾਟੇ ਵਿੱਚ ਜਾ ਰਿਹਾ। ਉਹਦਾ ਕਾਰਨ ਇਹ ਹੈ ਕਿ ਆਪਾਂ ਜਿਹੜੀ ਆਪਦੀ ਫਸਲ ਆ ਉਹ as a raw material sale ਕਰਦੇ ਹਾਂ। ਠੀਕ ਹੈ ਕਿ ਉਹ ਪੋਸੀਬਲ ਵੀ ਨਹੀਂ ਹੈ ਕਿ ਆਪਾਂ ਸਾਰੀ ਪ੍ਰੋਸੈਸ ਕਰ ਸਕੀਏ, ਬਟ ਫਿਰ ਵੀ ਕੁਛ ਹੱਦ ਤੱਕ ਜਿੰਨੀ ਆਪਾਂ ਫੂਡ ਪ੍ਰੋਸੈਸਿੰਗ ਕਰ ਸਕਦੇ ਹਾਂ ਤਾਂ ਉਹਦੇ ਨਾਲ ਮੈਨੂੰ ਲੱਗਦਾ ਹੈ ਕਿ ਥੋੜ੍ਹੀ ਬਹੁਤੀ ਕਿਸਾਨੀ ਦੀ ਜਿਹੜੀ ਹਾਲਤ ਸੁਧਰ ਸਕਦੀ ਆ। ਸੋ ਇਹ ਸੋਚ ਕੇ ਕਿ ਜਿੱਥੇ ਆਪਾਂ ਗੰਨਾ ਮਿੱਲਾਂ 'ਤੇ ਸੁੱਟਣ ਦੀ ਥਾਂ 'ਤੇ ਵੀ ਉਹਨੂੰ ਖੁਦ ਪ੍ਰੋਸੈਸ ਕਰਕੇ ਗੁੜ ਬਣਾ ਕੇ ਜਿਹੜਾ ਉਹਦਾ ਸੇਲ ਕਰੀਏ। ਸੋ ਇਹ ਸੋਚ ਕੇ ਜਿਹੜਾ ਆ ਵੀ ਮੈਂ ਗੁੜ ਬਣਾਉਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਹੈ।
ਮਤਲਬ ਕਿ ਤੁਹਾਡੇ ਪਿੱਛੇ ਬੈਕਗ੍ਰਾਉਂਡ ਕਿਸਾਨ ਦੇ ਨਾਲ ਰਿਲੇਟਡ ਹੈਗੀ?
ਹਾਂਜੀ, ਬਿਲਕੁਲ ਜੀ। ਆ ਮੇਰਾ ਫਾਦਰ ਸਾਹਿਬ ਖੇਤੀਬਾੜੀ ਕਰਦੇ ਆ, ਮੇਰੇ ਦਾਦਾ ਜੀ ਆਰਮੀ 'ਚ ਸੀ ਅਤੇ ਮੈਂ ਵੀ, ਮੈਨੂੰ ਕੋਈ ਤਕਰੀਬਨ ਤੇਰਾਂ ਚੌਦਾਂ ਸਾਲ ਹੋ ਗਏ ਖੇਤੀਬਾੜੀ ਕਰਦੇ ਨੂੰ। ਅਤੇ ਖੇਤੀਬਾੜੀ ਦੇ ਨਾਲ ਨਾਲ ਮੈਂ ਜਿਹੜੀ ਐਜੂਕੇਸ਼ਨ ਆ ਉਹ ਮਾਸਟਰਸ ਇਨ ਇੰਗਲਿਸ਼ ਬਟਾਲੇ ਦੇ ਬੇਰਿੰਗ ਕਾਲਜ ਤੋਂ, ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮਾਸ ਕਮਿਊਨੀਕੇਸ਼ਨ ਐਂਡ ਜਰਨਲਿਜ਼ਮ the masters ਕੀਤੀ ਹੈ ਅਤੇ ਇਸ ਟਾਈਮ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਰਿਸਰਚ ਸਕਾਲਰ ਹਾਂ ਮਾਸ ਕਮਿਊਨੀਕੇਸ਼ਨ ਦੇ ਵਿੱਚ। ਅਤੇ ਮੈਂ ਇਸ ਤੋਂ ਪਹਿਲਾਂ ਜੋਬ ਵੀ ਕਰ ਚੁੱਕਾ ਐਸ ਜੀ ਪੀ ਸੀ ਦੇ ਵਿੱਚ I T department 'ਚ ਐਜ਼ ਏ ਰਾਈਟਰ ਅਤੇ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਆਫ ਗਵਰਨੈਂਸ ਰਿਫਾਰਮਸ ਦੇ ਨਾਲ ਵੀ ਮੈਂ ਕੰਮ ਕਰ ਚੁੱਕਾ ਹਾਂ। ਸੋ ਬਟ ਮੈਨੂੰ ਇਹ ਲੱਗਾ ਕਿ ਅਸੀਂ ਪੜ੍ਹ ਲਿਖ ਕੇ ਇਹ ਸਾਡੇ ਮਾਈਂਡ ਸੈਟ 'ਚ ਨਹੀਂ ਹੋਣਾ ਚਾਹੀਦਾ ਕਿ ਹੁਣ ਪੜ੍ਹ ਲਿਖ ਗਏ ਹਾਂ, ਹੁਣ ਖੇਤੀ ਛੱਡ ਦਈਏ। ਸਗੋਂ ਪੰਜਾਬ ਦਾ ਜਿਹੜਾ ਨੌਜਵਾਨ ਆ, ਜੋ ਐਜੂਕੇਟਡ ਨੌਜਵਾਨ ਆ, ਇੱਕ ਐਸੈਟ ਆ ਕਿ ਜਿਹੜਾ ਆਪਦੇ ਪਿਤਾ ਪੁਰਖੀ ਕਿੱਤੇ ਨੂੰ ਉਹ ਉਸ ਲੈਵਲ 'ਤੇ ਲਿਜਾ ਸਕਦਾ ਹੈ ਕਿ ਜਿੱਥੇ ਉਹ ਸਮੇਂ ਦੇ ਨਾਲ ਸਰਵਾਈਵ ਕਰ ਸਕੇ। ਸੋ ਇਹ ਸੋਚ ਕੇ ਜਿਹੜਾ ਹੈ ਮੈਂ ਇਸ ਫੀਲਡ ਦੇ ਵਿੱਚ ਆਇਆ ਹਾਂ।
ਅਕਸਰ ਵੈਸੇ ਦੇਖਿਆ ਜਾਵੇ, ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਇਹਦੇ ਨਾਲ ਫਿਰ ਜੌਬ ਓਪਰਚੁਨਿਟੀ ਸੀ ਹੋਰ ਲੋਕਾਂ ਵਾਸਤੇ, ਜਿਵੇਂ ਦਿਹਾੜੀਦਾਰ ਬੰਦਿਆਂ ਵਾਸਤੇ, ਉਹਨਾਂ ਵਾਸਤੇ ਵੀ ਨਿਕਲਦੀ ਹੋਊਗੀ?
ਹਾਂ, ਬਿਲਕੁਲ ਜੀ। ਇਸ ਟਾਈਮ ਮੇਰੇ ਕੋਲ ਦਸ ਦੇ ਕਰੀਬ ਬੰਦੇ ਜਿਹੜੇ ਕੰਮ ਕਰ ਰਹੇ ਆ ਰੈਗੂਲਰ ਬੇਸਿਸ 'ਤੇ ਅਤੇ ਆਉਣ ਵਾਲੇ ਸਮੇਂ 'ਚ ਜੇ ਹੋਰ ਐਕਸਪੈਂਡ ਕਰਾਂਗੇ ਤਾਂ ਹੋਰ ਜੋਬ ਓਪਰਚੁਨਿਟੀਜ਼, ਜਿੱਥੇ ਆਪਾਂ ਜੋਬ ਵਾਸਤੇ ਕਿਸੇ ਦੇ ਮੂੰਹ ਵੱਲ ਦੇਖਣਾ, ਉਹਦੇ ਨਾਲ ਬੈਟਰ ਹੈ ਕਿ ਜੇ ਤੁਹਾਡੇ ਕੋਲ ਇੰਨੀ ਸਮਰੱਥਾ ਹੈ, ਤੁਸੀਂ ਕਰ ਸਕਦੇ ਹੋ, ਤਾਂ ਜ਼ਰੂਰ ਕੋਈ ਨਾ ਕੋਈ ਸਟਾਰਟਅਪ ਜਿਹੜਾ ਉਹ ਕਰਨਾ ਚਾਹੀਦਾ ਹੈ।
ਤੇ ਜੁਝਾਰ ਜੀ, ਦੇਖਿਆ ਜਾਵੇ ਗੁੜ ਦਾ ਵਿੱਚ, ਜਿਵੇਂ ਤੁਸੀਂ ਹੁਣ ਗੁੜ ਗੁੜ ਦੇ ਲਾਈਨ 'ਚ ਪਏ ਹੋ, ਗੁੜ ਦਾ ਤੁਹਾਨੂੰ ਪਤਾ ਹੋਣਾ ਕਿ ਅਕਸਰ ਅ, ਵਧੀਆ ਕਿਹੜਾ ਜਾਂ ਘਟੀਆ, ਜਿਹੜਾ ਮਿਲਾਵਟ, ਉਸ ਦੇ ਬਾਰੇ ਥੋੜ੍ਹਾ ਦੱਸੋ। ਗੁੜ ਬਾਰੇ ਅਕਸਰ ਕਿਵੇਂ ਪਤਾ ਲੱਗ ਸਕਦਾ ਜੀ ਹਾਂਜੀ ਪਿਓਰ ਗੁੜ ਇਹ ਆ ਜਾਂ ਦੂਸਰਾ ਗੁੜ ਇਹ ਆ, ਕਿੱਦਾਂ?
ਦੇਖੋ, ਗੁੜ ਦੀ ਮਾਰਕੀਟ ਵੀ ਜਿਹੜੀ ਕਰੋੜਾਂ ਦੀ ਮਾਰਕੀਟ ਆ ਅਤੇ ਉਹਦੇ ਵਿੱਚ ਜਿਹੜਾ ਮੇਜਰ ਚੰਕ ਆ ਉਹ ਭਾਰਤ ਦੇ ਵਿੱਚ ਉੱਤਰ ਪ੍ਰਦੇਸ਼ ਜਿਹੜੀ ਸਟੇਟ ਆ, ਮੁਜ਼ੱਫਰਨਗਰ ਜ਼ਿਲ੍ਹਾ ਖਾਸ ਕਰਕੇ, ਅਤੇ ਇਸ ਤੋਂ ਇਲਾਵਾ ਸਾਊਥ ਦੇ ਵਿੱਚ ਕਰਨਾਟਕ, ਉੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਗੁੜ ਬਣਦਾ ਅਤੇ ਪੰਜਾਬ ਦੇ ਵਿੱਚ ਵੀ ਇੱਕ ਠੀਕ ਠਾਕ ਪ੍ਰਪੋਰਸ਼ਨ ਗੁੜ ਦਾ ਤਿਆਰ ਹੁੰਦਾ। ਪਰ ਇੱਥੇ ਇਹ ਹੈ ਕਿ ਜਿਹੜੀ ਹੋਲਸੇਲ ਮਾਰਕੀਟ ਆ ਉਹਦਾ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਉਹਦਾ ਕੰਮ ਖਰਾਬ ਕਿਹਾ ਜਾ ਸਕਦਾ, ਕਿਉਂਕਿ ਉਹਦੇ ਵਿੱਚ ਮਿਲਾਵਟ ਇੰਨੀ ਤਰ੍ਹਾਂ ਦੀ ਆ ਕਿ ਹੋਲਸੇਲ ਮਾਰਕੀਟ ਪ੍ਰਾਈਸ ਇੰਨਾ ਜ਼ਿਆਦਾ ਘੱਟ ਆ ਗੁੜ ਦਾ ਕਿ ਉਸ ਰੇਟ 'ਤੇ ਸਾਨੂੰ ਪ੍ਰੋਡਕਸ਼ਨ ਕੋਸਟ ਵੀ ਨਹੀਂ ਪੈਂਦੀ। ਸੋ ਉਹਦਾ ਉਹਦਾ ਕਾਰਨ ਕੀ ਆ ਕਿ ਉਹਦੇ ਵਿੱਚ ਜਿਹੜੀ ਖੰਡ ਆ ਉਹ ਮਿਲਾਈ ਜਾਂਦੀ ਆ, ਮਿੱਲਾਂ ਤੋਂ ਜਿਹੜੀ ਵੇਸਟੇਜ ਖੰਡ ਹੁੰਦੀ ਜਿਹਨੂੰ ਬੂਰਾ ਕਹਿ ਦਿੰਦੇ ਆ, ਉਹ ਮਿਲਾਇਆ ਜਾਂਦਾ ਆ।
ਇਸ ਤੋਂ ਇਲਾਵਾ ਉਹਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ, ਰੰਗ ਪਾਇਆ ਜਾਂਦਾ, ਰੰਗ ਕਾਟ ਪਾਇਆ ਜਾਂਦਾ, ਕੈਮੀਕਲਸ ਪਾਏ ਜਾਂਦੇ, ਲਾਈਮਸਟੋਨ ਪਾਇਆ ਜਾਂਦਾ, ਬਹੁਤ ਕੁਝ ਪਾਇਆ ਜਾਂਦਾ, ਜਿਹਦੇ ਨਾਲ ਉਹਨਾਂ ਦੀ ਪ੍ਰੋਡਕਸ਼ਨ ਕੋਸਟ ਹੈ ਜਿਹੜੀ ਉਹ ਬਹੁਤ ਜਿਹੜੀ ਘੱਟ ਜਾਂਦੀ ਹੈ। ਬਟ ਜੇ ਅਸੀਂ ਆਪ ਦੇ ਪ੍ਰੋਜੈਕਟ ਦੀ ਗੱਲ ਕਰੀਏ ਤਾਂ ਸਾਨੂੰ ਇੱਕ ਨਵੀਂ ਮਾਰਕੀਟ ਕਹਿ ਸਕਦੇ ਹਾਂ ਕਿ ਉਹ ਸਟੈਬਲਿਸ਼ ਕਰਨੀ ਪੈਣੀ ਹੈ, ਨਵੀਂ ਮਾਰਕੀਟ ਲੱਭਣੀ ਪੈਣੀ। ਉਹਦਾ ਕਾਰਨ ਇਹ ਆ ਕਿ ਜਿਸ ਕੋਸਟ 'ਤੇ ਅਸੀਂ ਗੁੜ ਤਿਆਰ ਕਰਦੇ ਹਾਂ, ਉਹ ਹੋਲਸੇਲ ਦੇ ਵਿੱਚ ਉਹ ਰੇਟ ਬਿਲਕੁਲ ਨਹੀਂ ਵੀ ਨਹੀਂ ਹੈਗਾ। ਉਹਦਾ ਕਾਰਨ ਕੀ ਆ ਕਿ ਇੱਕ ਤਾਂ ਆਪਾਂ ਬੈਟਰ ਕੁਆਲਿਟੀ ਦਾ ਗੰਨਾ ਲੈਣਾ ਆ, ਆਪਾਂ ਹਰ ਖੇਤ ਦੇ ਵਿੱਚੋਂ ਗੰਨਾ ਨਹੀਂ ਲੈਂਦੇ, ਆਪਾਂ ਦੇਖਣਾ ਕਿ ਕਿਹੜੀ ਜ਼ਮੀਨ ਰੇਤਲੀ ਆ ਜਿਹਦੇ 'ਚ ਕ੍ਰਿਸਟਲਸ ਵਧੀਆ ਬਣਨ। ਇਸ ਤੋਂ ਇਲਾਵਾ ਫਿਰ ਮੰਡ ਦੇਖਣਾ ਪੈਂਦਾ, ਪਾਣੀ ਦੇਖਣਾ ਪੈਂਦਾ ਆ, ਫਿਰ ਗੰਨੇ ਦੀ ਕਿਸਮ ਦੇਖਣੀ ਪੈਂਦੀ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਸਾਰੇ ਫੈਕਟਰਸ ਆ ਜਿਹੜੇ ਮੈਟਰ ਕਰਦੇ ਆ। ਸੋ ਇਹ ਸਾਰਾ ਕੁਝ ਦੇਖ ਕੇ ਆਪਾਂ ਜਿਹੜਾ ਆ ਉਹ ਆਪਾਂ ਗੰਨਾ ਖਰੀਦਦੇ ਆ ਤੇ ਉਸ ਤੋਂ ਬਾਅਦ ਜਿਹੜਾ ਕਹਿ ਸਕਦੇ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਰਿਕਮੈਂਡਡ ਤਰੀਕਾ ਆ, ਉਵੇਂ ਅਸੀਂ ਗੁੜ ਤਿਆਰ ਕਰਦੇ ਹਾਂ।
ਮਤਲਬ ਕਿ ਤੁਹਾਡਾ ਪਹਿਲਾਂ ਗੁੜ ਟੈਸਟ ਟੁਸਟ ਹੋ ਕੇ ਫੇਰ ਹੀ ਮਤਲਬ ਸਪਲਾਈ ਹੁੰਦਾ?
ਹਾਂਜੀ, ਬਿਲਕੁਲ ਜੀ, ਸਾਡਾ ਐਫ ਐਸ ਐਸ I the licence ਸਾਡੇ ਕੋਲ ਹੈਗਾ ਆ ਤੇ ਆਪਾਂ ਕਿਸੇ ਵੀ ਟੈਸਟ ਵਾਸਤੇ ਤਿਆਰ ਹਾਂ।
ਜੀ ਜੀ
ਜੇ ਕਿਸੇ ਨੂੰ ਕੋਈ ਉਹ ਹੋਵੇ ਤਾਂ ਆਪਾਂ ਬਿਲਕੁਲ ਪਿਓਰ ਤਰੀਕੇ ਨਾਲ ਜਿਹੜਾ ਗੁੜ ਜਿਵੇਂ ਨੈਚੁਰਲੀ ਤਿਆਰ ਕੀਤਾ ਜਾ ਸਕਦਾ, ਠੀਕ ਆ, ਉਹਦੇ ਵਿੱਚ ਉਹਨੂੰ ਸਫਾਈ ਵਾਸਤੇ ਜਿਹੜੇ ਇੰਗਰੀਡੀਐਂਟਸ ਪਾਉਣੇ ਪੈਂਦੇ ਆ, ਪਾਉਣੇ ਪੈਂਦੇ ਆ, ਕਿਉਂਕਿ ਉਹ ਅਦਰਵਾਈਜ਼ ਉਹਦੇ ਵਿੱਚ ਤੇਜ਼ਾਬੀ ਮਾਤਰਾ ਬਹੁਤ ਵੱਧ ਜਾਂਦਾ ਆ। ਸੋ ਉਹ ਯੂਜ਼ ਕਰਦੇ ਆ ਆਪਾਂ, ਇੱਕ ਜਿਹੜਾ ਰਿਕਮੈਂਡਡ ਪ੍ਰਪੋਰਸ਼ਨ ਆ, ਉਸ ਤੋਂ ਵੱਧ ਅਸੀਂ ਯੂਜ਼ ਨਹੀਂ ਕਰਦੇ।
ਇਹ ਜੱਟ ਜੀ, ਤੁਸੀਂ ਇੰਨਾ ਤੁਸੀਂ ਪੜ੍ਹੇ ਲਿਖੇ ਹੋ ਜਾਂ ਕਿੱਦਾਂ ਹਨਾ, ਤੁਸੀਂ ਪੀ ਐਚ ਡੀ ਸਕਾਲਰ ਵੀ ਹੋਣੋ, ਤੇ ਇਹ ਗੁੜ ਦੇ ਬੈਨੀਫਿਟਸ ਕੀ ਨੇ? ਕਿਉਂਕਿ ਅਕਸਰ ਲਿਖਿਆ ਲੋਕੀ ਖੰਡ ਨੂੰ ਬਹੁਤ ਯੂਜ਼ ਕਰਦੇ ਨੇ, ਖੰਡ ਡਾਕਟਰ ਵੀ ਕਹਿੰਦੇ ਨੇ ਕਿ ਸਹੀ ਨਹੀਂ ਹੁੰਦੀ, ਪਰ ਗੁੜ ਦੇ ਇੱਕ ਬੈਨੀਫਿਟਸ ਕੀ ਆ, ਉਹ ਥੋੜ੍ਹਾ ਤੁਸੀਂ ਲੋਕਾਂ ਨੂੰ ਦੱਸੋ ਕਿ ਲੋਕੀ ਨੇ ਜੇ ਗੁੜ ਵੱਲ ਰੁਝਾਨ ਜ਼ਿਆਦਾ ਹੋ ਸਕੇ।
ਵੇਖੋ, ਖੰਡ ਦਾ ਇਹ ਆ ਵੀ ਉਹ ਰਿਫਾਈਨਡ ਸ਼ੂਗਰ ਆ, ਉਹਦੇ ਵਿੱਚ ਸਲਫਰ ਵਗੈਰਾ, ਚਾਰਕੋਲ ਤੇ ਹੋਰ ਵੀ ਚੂਨਾ ਵਗੈਰਾ ਪੈ ਕੇ ਉਹ ਤਿਆਰ ਹੁੰਦੀ ਆ, ਕਿ ਬਹੁਤ ਜ਼ਿਆਦਾ ਐਕਸਟਰੀਮ ਤਰੀਕੇ ਨਾਲ ਇਹਨੂੰ ਰਿਫਾਈਨ ਕੀਤਾ ਜਾਂਦਾ ਆ। ਬਟ ਗੁੜ ਦਾ ਇਹ ਹੈ ਕਿ ਗੁੜ ਦੇ ਵਿੱਚ ਜਿਹੜੇ ਆ ਸਿਰਫ ਜਿਹੜੀਆਂ ਕੈਲਰੀਜ਼ ਨਹੀਂ ਹੁੰਦੀਆਂ, ਜਿਵੇਂ ਖੰਡ 'ਚ ਸਿਰਫ ਕੈਲਰੀਜ਼ ਹੁੰਦੀਆਂ ਆ, ਇਹਦੇ ਨਾਲ ਨਾਲ ਇਹਦੇ ਵਿੱਚ ਹੋਰ ਵੀ ਜਿਹੜੇ ਨਿਊਟਰੀਐਂਟਸ ਆ ਬਾਡੀ ਨੂੰ ਮਿਲਦੇ ਆ। ਖਾਸ ਕਰਕੇ ਉਹਦੇ ਵਿੱਚ ਆਇਰਨ, ਮੈਗਨੀਸ਼ੀਅਮ, ਇਹੋ ਜਿਹੇ ਜਿਹੜੇ ਤੱਤ ਆ ਜਿਹਦੀ ਹਿਊਮਨ ਬਾਡੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ, ਉਹ ਮਿਲਦੇ ਆ। ਸੋ ਦੂਸਰੀ ਗੱਲ ਇਹ ਹੈ ਕਿ ਜਿਹੜਾ ਗੁੜ ਆ ਉਹ ਡਾਈਜੈਸਟ ਜਿਹੜਾ ਛੇਤੀ ਹੋ ਜਾਂਦਾ, ਸੌਖਾ ਹੋ ਜਾਂਦਾ। ਸੋ ਜਿਹੜੇ ਡਾਇਬੀਟਿਕ ਵੀ ਨੇ, ਜਿਨ੍ਹਾਂ ਨੂੰ ਸ਼ੂਗਰ ਵੀ ਆ, ਉਹਨਾਂ ਦੀ ਬਾਡੀ ਵੀ ਇੰਨੀ ਕੁ ਇਨਸੂਲਿਨ ਪੈਦਾ ਕਰਦੀ ਆ ਕਿ ਉਹ ਇਹਨੇ ਗੁੜ ਨੂੰ ਡਾਈਜੈਸਟ ਕਰ ਸਕਣ। ਸੋ ਇਹ ਜਿਹੜੇ ਬੈਨੀਫਿਟ ਗੁੜ ਦੇ ਹੈਗੇ ਆ ਕਿ ਇੱਕ ਤਾਂ ਜਿਹੜੇ ਸ਼ੂਗਰ ਵਾਲੇ ਆ ਉਹਨਾਂ ਨੂੰ ਵਾਸਤੇ ਉਹ ਸਹੀ ਆ ਕਿ ਉਹ ਬਿਲਕੁਲ ਮਿੱਠਾ ਛੱਡਣ ਦੀ ਥਾਂ 'ਤੇ ਕਿ ਉਹ ਰਿਪਲੇਸ ਕਰ ਸਕਦੇ ਆ ਸ਼ੂਗਰ ਨੂੰ ਗੁੜ ਦੇ ਨਾਲ। ਦੂਜੀ ਗੱਲ ਇਹ ਹੈ ਕਿ ਉਹ ਤੁਹਾਡੇ ਹਾਜ਼ਮੇ ਵਾਸਤੇ, ਤੁਹਾਡੀ ਬਾਡੀ ਨੂੰ ਹੋਰ ਜਿਹੜੇ ਮਾਈਕਰੋ ਨਿਊਟਰੀਐਂਟਸ ਚਾਹੀਦੇ ਹੁੰਦੇ ਆ, ਉਹ ਸਾਡੇ ਗੁੜ ਮੁਹੱਈਆ ਕਰਵਾਉਂਦਾ ਆ। ਸੋ ਗੁੜ ਦੇ ਇਹ ਬੈਨੀਫਿਟਸ ਨੇ ਕਿ ਇਹਨੂੰ ਯੂਜ਼ ਕਰਕੇ ਆਪਾਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ।
ਜਿਵੇਂ ਕਈ ਪਿੰਡਾਂ ਥਾਵਾਂ ਦੇ ਵਿੱਚ ਰੋਟੀ ਖਾਣ ਤੋਂ ਬਾਅਦ ਅਕਸਰ ਜਿਹੜੇ ਵੱਡੇ ਬਜ਼ੁਰਗ ਹੁੰਦੇ ਨੇ ਗੁੜ ਮੰਗਦੇ ਨੇ ਕਿ ਡਾਈਜੈਸਟ ਹੋ ਜਾਂਦਾ, ਉਹ ਮਤਲਬ ਕਿ ਗੱਲ ਸਹੀ ਹੈ?
ਹਾਂ ਬਿਲਕੁਲ ਜੀ, ਉੱਦਾਂ ਵੀ ਆਪਣੇ ਕਲਚਰ ਦਾ ਹਿੱਸਾ। ਤੁਸੀਂ ਦੇਖੋ ਘਰਾਂ 'ਚ, ਆਮ ਪਿੰਡਾਂ ਦੇ ਵਿੱਚ, ਇੱਥੇ ਹਵੇਲੀ ਢਾਬੇ ਜਿੰਨੇ ਵੀ ਟ੍ਰੈਡੀਸ਼ਨਲ ਤਰੀਕੇ ਦੇ ਆ, ਉਹਦੇ ਗੁੜ ਕਿਉਂਕਿ ਸਾਡੀ ਡਾਈਟ ਦਾ ਇੱਕ ਹਿੱਸਾ ਰਿਹਾ ਸ਼ੁਰੂ ਤੋਂ। ਜਿਹੜਾ ਗੁੜ ਆ ਖੂਨ ਦੀ ਕਮੀ ਬੋਡੀ ਦੇ ਵਿੱਚ ਪੂਰੀ ਕਰਦਾ ਆ। ਸੋ ਇਹਨਾਂ ਕਾਰਨਾਂ ਕਰਕੇ ਉਹਦੇ ਨਾਲ ਨਾਲ ਉਹ ਫੂਡ ਬੜੀ ਛੇਤੀ ਜਿਹੜਾ ਡਾਈਜੈਸਟ ਹੁੰਦਾ ਆ, ਇਸ ਕਰਕੇ ਲੋਕ ਆਮ ਘਰਾਂ ਦੇ ਵਿੱਚ ਵਰਤਦੇ ਆ। ਇਸ ਤੋਂ ਇਲਾਵਾ ਸਰਦੀਆਂ ਦੇ ਵਿੱਚ ਹੁਣ ਤਾਂ ਲੋਕੀ ਸਾਰਾ ਸੀਜ਼ਨ ਹੀ ਗੁੜ ਦੀ ਚਾਹ ਜਿਹੜੀ ਉਹ ਪ੍ਰੈਫਰ ਕਰਦੇ ਆ, ਸ਼ੱਕਰਾਂ ਨੂੰ ਉਹਨੂੰ ਪ੍ਰੈਫਰ ਕਰਦੇ ਆ।
ਜੀ ਜੀ ਜੁਝਾਰ ਜੀ, ਜਿਸ ਤਰ੍ਹਾਂ ਕਿ ਤੁਸੀਂ ਇੰਨੇ ਪੜ੍ਹੇ ਲਿਖੇ ਹੋ ਕੇ ਵੀ ਹੁਣ ਤੁਸੀਂ ਕਿਸਾਨੀ ਵੱਲ ਦੇਖ ਰਹੇ ਹੋ, ਪਰ ਕਿਤੇ ਨਾ ਕਿਤੇ ਹੁਣ ਕਿਸਾਨਾਂ ਦਾ ਜਿਵੇਂ ਅੰਦੋਲਨ ਚੱਲਦਾ ਹੈ ਜਾਂ ਕਿਸ ਤਰ੍ਹਾਂ ਵਾ, ਮਤਲਬ ਕਿਸਾਨਾਂ ਨੂੰ ਇੱਕ ਦਬਾਇਆ ਜਾ ਰਿਹਾ ਸਪੈਸ਼ਲੀ ਪੰਜਾਬ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਕਿਸਾਨੀ ਜਿਹੜਾ ਤੁਹਾਡੇ ਵਰਗੇ ਜੇ ਕਈ ਨੇ, ਪਰ ਕਈ ਲੋਕ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ ਜਾਂ ਕਈ ਸ਼ਹੀਦ ਹੋ ਜਾਂਦੇ ਨੇ ਕਿਸਾਨੀ ਅੰਦੋਲਨ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਗੇ ਆਉਣ ਵਾਲਾ ਫਿਊਚਰ ਹੈ ਕਿਸਾਨਾਂ ਦਾ, ਕਿਸ ਤਰ੍ਹਾਂ ਦਾ ਦੇਖ ਰਹੇ ਹੋ ਤੁਸੀਂ? ਕਿਉਂਕਿ ਤੁਸੀਂ ਖੁਦ ਕਿਸਾਨ ਹੋ, ਪੜ੍ਹੇ ਲਿਖੇ ਵੀ ਹੋ, ਤੁਸੀਂ ਕਿਸਾਨੀ ਨੂੰ ਪ੍ਰੈਫਰੈਂਸ ਦਿੱਤੀ, ਆਪਣਾ ਕੰਮ ਅੱਗੇ ਵਧਾਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਫਾਰਮਿੰਗ ਕ੍ਰਾਈਸਿਸ ਦੀ ਗੱਲ ਕੀਤੀ ਆ, ਉਹ ਪੈਨ ਇੰਡੀਆ ਹੀ ਆ। ਪੰਜਾਬ 'ਚ ਤਾਂ ਠੀਕ ਆ, ਪੰਜਾਬ ਦੀਆਂ ਪ੍ਰੋਬਲਮਸ ਦੂਜੇ ਦੇਸ਼ ਨਾਲੋਂ ਕੁਝ ਵੱਖ ਨੇ, ਕਿਉਂਕਿ ਇੱਥੇ ਸਭ ਤੋਂ ਪਹਿਲਾਂ ਜਿਹੜੀ ਗ੍ਰੀਨ ਰੈਵੋਲੂਸ਼ਨ ਦੇ ਨਾਮ ਤੇ ਮਾਡਰਨ ਟੈਕਨੀਕਸ ਇੰਟਰੋਡਿਊਸ ਕੀਤੀਆਂ ਗਈਆਂ ਖੇਤੀ ਨਾਲ। ਸੋ ਪੰਜਾਬ ਦੇ ਕ੍ਰਾਈਸਿਸ ਸਾਰੇ ਇੰਡੀਆ ਨਾਲੋਂ ਵੱਖਰੇ ਆ, ਬਟ ਐਟ ਸੇਮ ਟਾਈਮ ਉਹ ਚਾਹੇ ਪੰਜਾਬ ਹੋਵੇ, ਚਾਹੇ ਭਾਰਤ ਹੋਵੇ, ਚਾਹੇ ਉਹ ਇਸ ਸਮੇਂ ਯੂਰੋਪੀਅਨ ਕੰਟਰੀਜ਼ ਵੀ ਨੇ, ਉੱਥੇ ਇੱਕ ਵੱਡਾ ਐਗਰੇਰੀਅਨ ਕ੍ਰਾਈਸਿਸ ਖੜ੍ਹਾ ਆ, ਕਿਉਂਕਿ ਜਿਹੜੀ ਖੇਤੀਬਾੜੀ ਆ ਉਹ ਸਸਟੇਨ ਨਹੀਂ ਕਰ ਪਾ ਰਹੀ, ਕਿਉਂਕਿ ਜਿਹੜੇ ਵੱਡੇ ਉਦਯੋਗਿਕ ਘਰਾਣੇ ਆ, ਜਿਹੜੇ ਵੱਡੇ ਮਿਲੇਨੀਅਰਸ ਆ, ਜਾਂ ਹੁਣ ਆਪਾਂ ਦੇਖਦੇ ਹਾਂ ਕਿ ਨਿਊ ਵਰਲਡ ਆਰਡਰ ਦੀ ਗੱਲ ਹੁੰਦੀ ਹੈ, ਜਿਹਦੇ ਵਿੱਚ ਆਪਾਂ ਕਰੋਨਾ ਤੋਂ ਬਾਅਦ ਜਿਹੜਾ ਆ ਉਹ ਕੰਪਨੀਜ਼ ਦਾ, ਮਲਟੀਨੈਸ਼ਨਲ ਕੰਪਨੀਜ਼ ਦਾ ਧਿਆਨ ਐਗਰੀਕਲਚਰ ਸੈਕਟਰ 'ਤੇ ਗਿਆ, ਕਿਉਂਕਿ ਇੱਕ ਫੂਡ ਇੰਡਸਟਰੀ ਇਹੋ ਜਿਹੀ ਇੰਡਸਟਰੀ ਹੈ ਜਿਹਦੇ ਵਿੱਚ ਕਦੇ ਵੀ ਡਾਊਨਫਾਲ ਨਹੀਂ ਆਉਣਾ ਹੁੰਦਾ, ਚਾਹੇ ਜਿੰਨਾ ਮਰਜ਼ੀ ਮਾੜੇ ਹਾਲਾਤ ਹੋ ਜਾਣ, ਲੋਕਾਂ ਨੇ ਐਟਲੀਸਟ ਫੂਡ ਤਾਂ ਖਾਣਾ ਹੀ ਆ। ਸੋ ਇਹਨਾਂ ਵੱਡੀਆਂ ਕੰਪਨੀਜ਼ ਦੀ ਜਿਹੜੀ ਨਿਗਾਹ ਆ ਉਹ ਇਸ ਪਾਸੇ ਆ ਕਿ ਜਿਹੜਾ ਹੈ ਐਗਰੀਕਲਚਰ ਸੈਕਟਰ ਦੇ ਵਿੱਚ ਵੱਡੀ ਇਨਵੈਸਟਮੈਂਟ ਕੀਤੀ ਜਾਵੇ, ਲੈਂਡ ਜਿਹੜੀ ਆ ਵੱਡੇ ਲੈਵਲ ਦੇ ਉੱਤੇ ਚਾਹੇ ਲੀਜ਼ 'ਤੇ ਲਈ ਜਾਏ, ਚਾਹੇ ਔਨ ਕੀਤੀ ਜਾਵੇ। ਸੋ ਉਹਦੇ ਹਿਸਾਬ ਨਾਲ ਜਿਹੜਾ ਵਰਲਡ ਟਰੇਡ ਆਰਗੇਨਾਈਜੇਸ਼ਨਸ ਵੱਲੋਂ ਪਾਲਿਸੀਜ਼ ਬਣਾਈਆਂ ਜਾ ਰਹੀਆਂ ਆ, ਤੇ ਉਹ ਪਾਲਿਸੀਜ਼ ਕਿਉਂਕਿ ਇੰਡੀਆ ਉਹਦਾ ਇੱਕ ਸਿਗਨੇਟਰੀ ਆ, ਇੰਡੀਆ ਵਰਲਡ ਟਰੇਡ ਆਰਗੇਨਾਈਜੇਸ਼ਨ ਦਾ ਇੱਕ ਪਾਰਟ ਆ, ਸੋ ਉਹਨੂੰ ਉਹ ਪਾਲਿਸੀ ਇੰਪਲੀਮੈਂਟ ਕਰਨੀਆਂ ਪੈਂਦੀਆਂ, ਜਿਹਦੇ ਵਿੱਚ ਵਰਲਡ ਟਰੇਡ ਆਰਗੇਨਾਈਜੇਸ਼ਨ ਨੇ ਦੇਸ਼ਾਂ ਨੂੰ ਫੋਰਸ ਕਰਦਾ ਆ ਕਿ ਤੁਸੀਂ ਜਿਹੜੀ ਹੈ ਸਬਸਿਡੀ ਉਹ ਖਤਮ ਕਰੋ। ਸੋ ਐਗਰੀਕਲਚਰ ਸੈਕਟਰ ਆ ਜਿਹੜਾ ਉਹ ਗੌਰਮੈਂਟ ਸਬਸਿਡੀ ਤੋਂ ਬਿਨਾਂ ਸਰਵਾਈਵ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਇਹ ਮਾਡਲ ਪੰਜਾਬ ਹੋ ਗਿਆ ਤੇ ਹਰਿਆਣਾ ਹੋ ਗਿਆ, ਵੈਸਟਰਨ ਯੂਪੀ, ਉਸ ਤੋਂ ਬਾਅਦ ਉਹ ਸਾਰੇ ਇੰਡੀਆ ਦੇ ਵਿੱਚ ਜਿਹੜਾ ਮਾਡਰਨ ਐਗਰੀਕਲਚਰ ਦਾ ਮਾਡਲ ਹੈ, ਜਿਹਨੂੰ ਗ੍ਰੀਨ ਰੈਵੋਲੂਸ਼ਨ ਕਿਹਾ ਜਾਂਦਾ ਹੈ, ਉਹ ਲਾਗੂ ਕੀਤੀ ਗਈ ਹੈ। ਕਿਉਂ? ਕਿਉਂਕਿ ਇਸ ਦੇਸ਼ ਦੀ ਉਹ ਲੋੜ ਸੀ, ਦੇਸ਼ ਨੂੰ ਬਾਹਰਲੇ ਦੇਸ਼ਾਂ ਤੋਂ ਦਾਣੇ ਮੰਗਵਾਉਣੇ ਪੈ ਰਹੇ ਸੀ ਆਪਣੇ ਲੋਕਾਂ ਵਾਸਤੇ, ਭੁੱਖਮਰੀ ਦੇ ਲੋਕ ਸ਼ਿਕਾਰ ਹੋ ਰਹੇ ਸੀ। ਸੋ ਜੇ ਇਹਨਾਂ ਕਿਸਾਨਾਂ ਨੇ ਆਪਦਾ ਆਪਣਾ ਟ੍ਰੈਡੀਸ਼ਨਲ ਜਿਹੜਾ ਸਦੀਆਂ ਤੋਂ ਤੁਰਿਆ ਆ ਰਿਹਾ ਪੈਟਰਨ ਛੱਡ ਕੇ ਗਵਰਨਮੈਂਟ ਵੱਲੋਂ ਯੂਨੀਵਰਸਿਟੀਜ਼ ਦੇ ਥਰੂ ਇੰਟਰੋਡਿਊਸ ਕੀਤਾ ਨਵਾਂ ਪੈਟਰਨ ਅਡਾਪਟ ਕੀਤਾ ਆ, ਤਾਂ ਉਹ ਪੈਟਰਨ ਜਦੋਂ ਹੁਣ ਕਿਸਾਨ ਅਡਾਪਟ ਕਰ ਚੁੱਕੇ ਆ ਤਾਂ ਉਹਨਾਂ ਕੋਲ ਕੋਈ ਹੋਰ ਰਸਤਾ ਨਹੀਂ ਬਚਦਾ। ਸੋ ਗਵਰਨਮੈਂਟ ਨੂੰ ਜਿਹੜੀਆਂ ਉਹ ਸਬਸਿਡੀਜ਼ ਉਵੇਂ ਦੀਆਂ ਉਵੇਂ ਜਾਰੀ ਰੱਖਣੀ ਚਾਹੀਦੀਆਂ ਆ, ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਮਸਟ ਆ। ਜੇ ਗਵਰਨਮੈਂਟ ਇਹਨਾਂ ਤੋਂ ਸਟੈਪ ਬੈਕ ਕਰਦੀ ਆ ਤਾਂ ਜਿਹੜੀ ਫਾਰਮਿੰਗ ਦਾ ਜਿਹੜਾ ਕ੍ਰਾਈਸਿਸ ਆ ਉਹ ਹੋਰ ਡੀਪ ਚਲਾ ਜਾਊਗਾ। ਸੋ ਇਹ ਜਿਹੜਾ ਸਟਰਗਲ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ, ਇਕੱਲੇ ਪੰਜਾਬ ਨਹੀਂ, ਸਾਰੇ ਭਾਰਤ ਦੇ ਵਿੱਚ ਤੇ ਹੋਰ ਵੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਲੋਕ ਖੇਤੀ ਕਰਦੇ ਆ, ਇਹ ਸਟਰਗਲ ਦੇਖਣ ਨੂੰ ਮਿਲੂਗੀ।
ਜੁਝਾਰ ਜੀ, ਜਿਸ ਤਰ੍ਹਾਂ ਕਿ ਆਖਰੀ ਸਵਾਲ ਹੈ ਮੇਰਾ ਕਿ ਜਿਵੇਂ ਕਿ ਤੁਸੀਂ ਇੰਨੇ ਅੱਗੇ ਕਹਿੰਦੇ ਕਿ ਜਿਹੜੇ ਕਿਸਾਨ ਨੇ ਪੜ੍ਹੇ ਲਿਖੇ ਨਹੀਂ ਹੁੰਦੇ ਜੀ, ਅਨਪੜ੍ਹ ਹੁੰਦੇ ਨੇ, ਪਰ ਜਿਹੜੇ ਤੁਹਾਡੇ ਵਰਗੇ ਕਿਸਾਨ ਨੇ ਜਿਹੜੇ ਪੜ੍ਹੇ ਲਿਖੇ ਨੇ, ਵੈਲ ਐਜੂਕੇਟਡ ਨੇ, ਇੱਕ ਪੀ ਐਚ ਡੀ ਲੈਵਲ 'ਤੇ ਨੇ, ਤੇ ਇੱਕ ਜਿਹੜੇ ਬਾਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਜਿਹੜੇ ਇਕੱਲੇ ਕਿਸਾਨ ਆ ਜਿਹੜੇ ਉਹ ਪੜ੍ਹੇ ਲਿਖੇ ਨਹੀਂ ਹੁੰਦੇ, ਪੜ੍ਹੇ ਲਿਖੇ ਵੀ ਹੁੰਦੇ ਨੇ, ਤੇ ਕਿਸਾਨੀ ਨੂੰ ਅੱਗੇ ਵਧਾਉਣਾ ਚਾਹੀਦਾ ਕਿ ਜਿਹੜਾ ਪੰਜਾਬ ਹੋਰ ਅੱਗੇ ਵੱਧ ਸਕੇ, ਨੌਜਵਾਨ ਜਿਹੜਾ ਖੁੱਲ੍ਹ ਕੇ ਜਾਂ ਇੱਕ ਵਧੀਆ ਤਰ੍ਹਾਂ ਨਾਲ ਕੰਮ ਕਰ ਸਕੇ?
ਦੇਖੋ, ਪਹਿਲਾਂ ਤਾਂ ਮੇਰਾ ਕਿਸਾਨੀ ਨੂੰ ਇਹ ਸੁਨੇਹਾ ਨੌਜਵਾਨਾਂ ਨੂੰ, ਜੋ ਸਾਡੇ ਵੀਰ ਭਰਾ ਸਾਡੇ ਨਾਲ ਪੜ੍ਹਦੇ, ਸਾਡੇ ਬੈਚਮੇਟ ਸੀ, ਅੱਜ ਜਿਹੜਾ ਪੰਜਾਬ ਛੱਡ ਕੇ ਜਾ ਚੁੱਕੇ ਆ। ਸੋ ਪਹਿਲਾਂ ਤਾਂ ਉਹਨਾਂ ਦਾ ਫਰਜ਼ ਆ ਕਿ ਜਿਹੜੀ ਉਹਨਾਂ ਦਾ ਪਿਤਾ ਪੁਰਖੀ ਕਿੱਤਾ ਆ, ਜਿਹੜਾ ਉਹਨਾਂ ਜਨਰੇਸ਼ਨਸ ਉਹ ਕਿੱਤਾ ਕਰਦੀਆਂ ਆ ਰਹੀਆਂ, ਖੇਤੀਬਾੜੀ ਕਰਦੀਆਂ, ਉਹਨੂੰ ਨਾ ਛੱਡਣ। ਹਾਂ, ਉਹਦੇ ਵਿੱਚ ਮੌਕੇ ਜ਼ਰੂਰ ਤਲਾਸ਼ਣੇ ਚਾਹੀਦੇ ਆ, ਕਿਉਂਕਿ ਜੇ ਅਸੀਂ ਛੱਡਾਂਗੇ ਤਾਂ ਕੋਈ ਹੋਰ ਤਿਆਰ ਬੈਠਾ ਇਹਨੂੰ ਆਕੂਪਾਈ ਕਰਨ ਲਈ। ਸੋ ਪਹਿਲੀ ਗੱਲ ਤਾਂ ਮੇਰੀ ਅਪੀਲ ਉਹਨਾਂ ਪਰਿਵਾਰਾਂ ਨੂੰ ਆ ਕਿ ਉਹਨਾਂ ਬੱਚਿਆਂ ਨੂੰ ਆ, ਉਹਨਾਂ ਨੌਜਵਾਨਾਂ ਨੂੰ ਜਿਹੜੇ ਸਾਡੇ ਹਮ ਉਮਰ ਨੇ, ਕਿ ਉਹ ਆਪਦਾ ਦੇਸ਼, ਆਪਦੀ ਧਰਤੀ ਛੱਡ ਕੇ ਜਾਣ ਨਾਲੋਂ ਕਿ ਇੱਥੇ ਰੁਜ਼ਗਾਰ ਦੇ ਜਿਹੜੇ ਮੌਕੇ ਆ ਉਹ ਤਲਾਸ਼ਣ। ਦੂਜੀ ਗੱਲ ਆ, ਮੇਰੇ ਜਿਹੜੇ ਆਮ ਲੋਕਾਂ ਨੂੰ ਪਬਲਿਕ ਵਾਸਤੇ ਸੁਨੇਹਾ ਇਹ ਆ ਕਿ ਜਿਹੜਾ ਕਿਸਾਨਾਂ ਦਾ ਸਟਰਗਲ ਆ, ਉਹ ਅਸਲ 'ਚ ਸਾਰੇ ਦੇਸ਼ ਦਾ ਸਟਰਗਲ ਆ, ਜਿਹਨੂੰ ਸਿਰਫ ਕਿਸਾਨ ਲੜ ਰਹੇ ਆ, ਕਿਉਂਕਿ ਜਿੱਦਣ ਖੇਤੀਬਾੜੀ ਪ੍ਰਾਈਵੇਟ ਸੈਕਟਰ ਦੇ ਹੱਥ ਜਾਊਗੀ ਤਾਂ ਤੁਸੀਂ ਦੇਖੋਗੇ ਕਿ ਇੱਥੇ ਜਿਹੜਾ ਵੱਡਾ ਕ੍ਰਾਈਸਿਸ ਖੜਾ ਹੋਊਗਾ ਕਿ ਜਿਹੜੀਆਂ ਫੂਡ ਦੀਆਂ ਕੀਮਤਾਂ ਨੇ, ਜਿਹੜੀਆਂ ਜਿਹੜੀਆਂ ਕਹਿ ਸਕਦੇ ਹਾਂ ਕਿ ਗ੍ਰੇਨਸ ਦੀ ਜੋ ਪ੍ਰਾਈਸਿਸ ਆ, ਉਹ ਬਹੁਤ ਜ਼ਿਆਦਾ ਉੱਪਰ ਚਲੇ ਜਾਣਗੇ ਸੀਜ਼ਨ ਆਫ ਸੀਜ਼ਨ। ਆਪਾਂ ਹੁਣ ਵੀ ਦੇਖਦੇ ਹਾਂ, ਹਾਲਾਂਕਿ ਮਾਰਕੀਟ ਕੰਟਰੋਲਡ ਆ, ਇੰਡੀਆ ਦੀ ਮਾਰਕੀਟ ਕੰਟਰੋਲਡ ਆ, ਜਿੱਥੇ ਜਿਹੜੀ ਆ ਗ੍ਰੇਨਸ ਸਰਕਾਰ ਹੀ ਪ੍ਰੋਕਿਉਰ ਕਰਦੀ ਆ, ਹਜੇ ਪ੍ਰਾਈਵੇਟ ਫਰਮਸ ਪ੍ਰੋਕਿਉਰ ਨਹੀਂ ਕਰ ਰਹੀਆਂ। ਉਹਦੇ ਬਾਵਜੂਦ ਕਣਕ ਦਾ ਜਿਹੜਾ ਆ ਆਟੇ ਦਾ ਰੇਟ ਆ, ਉਹ ਸੀਜ਼ਨ ਤੇ ਆਫ ਸੀਜ਼ਨ ਦੇ ਵਿੱਚ ਡੇਢ ਗੁਣਾ ਦਾ ਫਰਕ ਪੈ ਜਾਂਦਾ ਆ। ਜਦੋਂ ਮਾਰਕੀਟ ਟੋਟਲੀ ਪ੍ਰਾਈਵੇਟ ਹੱਥਾਂ 'ਚ ਚਲੀ ਜਾਊਗੀ, ਜਿਹੜੇ ਕਿ ਇੱਕ ਵੱਡੇ ਚਾਂਸਸ ਆ, ਜਿਹਦੇ ਖਿਲਾਫ ਅੱਜ ਦੇਖਦੇ ਆ ਦੋ ਹਜ਼ਾਰ ਵੀਹ ਦਾ ਸਟਰਗਲ ਹੋਇਆ, ਅੱਜ ਫਿਰ ਕਿਸਾਨ ਪੰਜਾਬ ਹਰਿਆਣਾ ਦੇ ਬਾਰਡਰ ਤੇ ਬੈਠੇ ਆ। ਜੇ ਉਹ ਪਾਲਿਸੀਜ਼ ਫੁੱਲੀ ਇੰਪਲੀਮੈਂਟ ਹੁੰਦੀਆਂ ਆ ਤਾਂ ਜਿੱਥੇ ਕਿਸਾਨ ਨੇ ਤਾਂ ਆਪਦੀ ਬੇਰੁਜ਼ਗਾਰ ਹੋਣਾ ਹੀ ਹੋਣਾ ਆ, ਉਹਦੇ ਨਾਲ ਨਾਲ ਆਮ ਲੋਕਾਂ ਦਾ ਜਿਹੜਾ fresh food, fresh fresh vegetables ਆ, ਫਰੈਸ਼ ਮਿਲਕ ਆ, ਉਹਦੇ ਤੱਕ ਜਿਹੜੀ ਲੋਕਾਂ ਦੀ ਪਹੁੰਚ ਆ ਉਹ ਨਹੀਂ ਰਹੂਗੀ ਪਹਿਲਾਂ ਦੇ ਵਾਂਗ। ਸੋ ਯੂਰਪ ਦੇ ਵਿੱਚ ਆਪਾਂ ਦੇਖਦੇ ਆ ਕਿ ਕਿਵੇਂ ਕੰਟਰੋਲਡ ਤਰੀਕੇ ਦੇ ਨਾਲ ਸਾਰਾ ਕੰਮ ਚੱਲ ਰਿਹਾ। ਸੋ ਉਹ ਚੀਜ਼ਾਂ ਇੱਥੇ ਵੀ ਵੇਖਣ ਨੂੰ ਮਿਲਣਗੀਆਂ। ਸੋ ਉਹਦਾ ਫਰਕ ਜਿਹੜਾ ਆ ਉਹ ਭਾਰਤ ਦੇ ਸਾਰੇ ਲੋਕਾਂ ਦੇ ਉੱਪਰ ਪੈਣ ਜਾ ਰਿਹਾ। ਸੋ ਇਹ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੋ ਕਿਸਾਨ ਸਟਰਗਲ ਲੜ ਰਹੇ ਆ, ਉਹ ਹਾਂ ਉਹ ਆਪਦੇ ਲਈ ਤਾਂ ਲੜ ਹੀ ਰਹੇ ਆ, ਪਰ ਉਹ ਇੱਕ ਲਾਰਜਰ ਪਰਸਪੈਕਟਿਵ 'ਚ ਦੇਖਿਆ ਜਾਵੇ ਤਾਂ ਉਹ ਹਰ ਇੱਕ ਆਮ ਨਾਗਰਿਕ ਦੀ ਲੜਾਈ ਹੈ ਜਿਹਨੂੰ ਸਿਰਫ ਕਿਸਾਨ ਲੜ ਰਿਹਾ।
ਜੀ, thank ਸ਼ੁਕਰੀਆ। ਤੇ ਇਹ ਸਨ ਸਾਡੇ ਨਾਲ ਜੁਝਾਰ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਖੁਦ ਡੀ ਸਕਾਲਰ ਹੋ ਕੇ, ਇੱਕ ਵਧੀਆ ਪੜ੍ਹੇ ਲਿਖੇ ਅਹੁਦੇ ਤੇ ਹੋ ਕੇ ਜਿਹੜੇ ਨੇ ਕਿ ਖੁਦ ਦਾ ਕੰਮ ਕਰ ਰਹੇ ਨੇ, ਅ, ਜਿਸ ਤਰ੍ਹਾਂ ਕਿ ਗੁੜ ਦਾ ਇਹਨਾਂ ਨੇ ਖੁਦ ਕੰਮ ਸ਼ੁਰੂ ਕੀਤਾ ਹੈ, ਕਿਸਾਨੀ ਬੈਕਗ੍ਰਾਉਂਡ ਹੈ। ਅੱਜ ਕੱਲ੍ਹ ਜਿਹੜੇ ਹੁਣ ਪੜ੍ਹੇ ਲਿਖੇ ਕਿਸਾਨ ਵੀ ਜਿਹੜੇ ਅੱਗੇ ਆ ਰਹੇ ਨੇ, ਕਿਉਂਕਿ ਅਕਸਰ ਹੀ ਕਿਸਾਨਾਂ ਨੂੰ ਜੋ ਹੈ ਕਿ ਅਨਪੜ੍ਹ ਸਮਝਿਆ ਜਾਂਦਾ ਵਾ, ਕਿ ਅੱਠਵੀਂ ਫੇਲ, ਪੰਜਵੀਂ ਫੇਲ ਸਮਝਿਆ ਜਾਂਦਾ, ਪਰ ਹੁਣ ਕਿਤੇ ਨਾ ਕਿਤੇ ਪੰਜਾਬ ਦਾ ਇਹ ਟਾਈਮ ਆ ਗਿਆ ਜਿੱਥੇ ਕਿ ਹੁਣ ਪੜ੍ਹੇ ਲਿਖੇ ਕਿਸਾਨ ਅੱਗੇ ਆ ਰਹੇ ਨੇ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਨੌਜਵਾਨ ਦੇਖ ਰਹੇ ਨੇ, ਉਹ ਬਾਹਰ ਜਾਣ ਛੱਡ ਤੇ ਆਪਣੀ ਪੜ੍ਹਾਈਆਂ ਕਰਕੇ ਇੱਥੇ ਹੀ ਜੋ ਹੈ ਆਪਣੀ ਪੰਜਾਬ ਦੀ ਧਰਤੀ ਤੋਂ ਹੀ ਇੱਕ ਵਧੀਆ ਕਮਾਣ ਤੇ ਅਤੇ ਪੰਜਾਬ ਨੂੰ ਅੱਗੇ ਲੈ ਕੇ ਜਾਣ। ਵੰਸ਼ੀ ਸਿੰਘ ਕੰਵਲ, Surkhab Tv, ਅੰਮ੍ਰਿਤਸਰ।